ਭਗਤੀ ਅਤੇ ਸ਼ਕਤੀ ਦੇ ਪ੍ਰਤੀਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਖ-ਵੱਖ ਤਰ੍ਹਾਂ ਦੇ ਸੰਗਤਾਂ ਵੱਲੋਂ ਲੰਗਰ ਲਗਾਏ ਗਏ। ਇਸੇ ਤਰ੍ਹਾਂ ਹੀ ਇੱਕ ਪਰਿਵਾਰ ਵੱਲੋਂ ਕੇਕ ਦੀ ਸੇਵਾ ਨਿਭਾਈ ਜਾਂਦੀ ਸੀ, ਜੋ ਕਿ ਪਿਛਲੇ ਦਸ ਸਾਲਾਂ ਤੋਂ ਇਹ ਪਰਿਵਾਰ ਸੇਵਾ ਕਰ ਰਿਹਾ ਹੈ। ਪੰਜਾਹ ਪੌਂਡ ਤੋਂ ਤੀਹ ਸੇਵਾ ਤੋਂ ਇਹ ਤਿਆਰ ਹੋ ਕੇ ਅੱਜ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ।
ਨਾਮ ਸੁਖਬੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ?
ਬਾਬਾ ਦੀਪ ਸਿੰਘ ਜਨਮ ਦਿਨ ਤੇ ਬਹੁਤ ਬਹੁਤ ਸਾਰਿਆਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ, ਖੁਸ਼ੀਆਂ।
ਕੀ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ ਜੀ?
ਉਪਰਾਲਾ ਕੀ ਕਰਨਾ ਜੀ, ਗੁਰੂ ਰਾਮਦਾਸ ਪਾਤਸ਼ਾਹ ਖੰਡੇ ਵਾਲੇ ਨੇ ਸਭ ਕੁਝ ਦਿੱਤਾ ਵਾ, ਉਹਨਾਂ ਦਾ ਸਭ ਕੁਝ, ਅਸੀਂ ਕੀ ਕਰਨ ਜੋਗੇ? ਅਸੀਂ ਕੁਝ ਕਰਨ ਜੋਗੇ ਨਹੀਂ।
ਦੇਖਿਆ ਜੀ ਤੁਸੀਂ?
ਸਭ ਕੁਝ ਉਹਨਾਂ ਦਾ।
ਕੇਕ ਸੇਵਾ ਕਰ ਰਹੇ ਸੀ, ਕੇਕ ਦੇ ਉੱਤੇ ਡਰਾਈ ਫਰੂਟ ਲਾਏ।
ਚਲੋ ਜੀ, ਡਰਾਈ ਫਰੂਟ ਲਾ ਰਹੇ ਸੀ, ਮਹਾਰਾਜ ਦਾ ਸਭ ਕੁਝ, ਅਸੀਂ ਕੀ ਕਰਨਾ ਕਰਨ ਵਾਲੇ।
ਦਾ ਕੇਕ ਤਿਆਰ ਕੀਤਾ?
ਸੱਠ ਪਾਉਂਡ ਦਾ ਜੀ।
ਛੇ ਸੌ ਪਾਉਂਡ ਦਾ?
ਛੇ ਸੌ ਪਾਉਂਡ ਦਾ।
ਛੇ ਸੌ ਪਾਉਂਡ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਕੇਕ?
ਹਰ ਸਾਲ ਤਰ੍ਹਾਂ ਜੀ।
ਕਿੰਨੀ ਖੁਸ਼ੀ ਮਨ ਨੂੰ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੀ।
ਜਦੋਂ ਰਾਤ ਨੂੰ ਕੇਕ ਕੱਟਿਆ ਜਾਂਦਾ ਹੈ, ਕਿੱਦਾਂ ਦਾ ਲੱਗਦਾ ਸ਼ਰਧਾਲੂ ਦੇ ਵਿੱਚ ਕਿੱਦਾਂ ਦੀ?
ਬਹੁਤ ਸੰਗਤ ਹੁੰਦੀ ਜੀ, ਬਹੁਤ ਜ਼ਿਆਦਾ ਨਜ਼ਾਰਾ ਜੀ।
ਲੱਗਦਾ ਕਿ ਇਹ ਹਿੱਸੇ ਤੁਹਾਡੀ ਸੇਵਾ ਹੀ?
ਸੇਵਾ ਮਹਾਰਾਜ ਕਰਨ ਵਾਲੇ ਜੀ, ਇਸੇ ਕੌਣ ਹੁੰਦੇ ਅਸੀਂ ਕਰਨ ਵਾਲੇ, ਉਹ ਕਰਨ ਕਰਾਉਣ ਲੱਗ ਪਏ ਸਭ ਕੁਝ ਹੈ। ਇਹ ਕੀ ਕਰਨ ਵਾਲੇ, ਕੁਝ ਨਹੀਂ ਕਰਨ ਵਾਲੇ।
ਸ਼ੁਰੂਆਤ ਕਿਵੇਂ ਹੋਈ ਸੀ?
ਸ਼ੁਰੂਆਤ ਮੰਨੂ ਭਾਈ ਨੇ ਸਭ ਕੁਝ ਕੀਤਾ ਜੀ।
ਹਾਂਜੀ, ਮਨਵੀਤ ਕੌਰ ਮੇਰਾ ਨਾਮ ਹੈ।
ਕੀ ਕਹਿਣਾ ਚਾਹੋਗੇ ਤੁਹਾਡੇ ਪਰਿਵਾਰ ਦੇ ਵੱਲੋਂ ਇਸ ਜਿਹੜੀ ਸੇਵਾ ਨਿਭਾਈ ਜਾਂਦੀ ਹਰ ਸਾਲ ਦੀ ਤਰ੍ਹਾਂ?
ਦੇਖੋ, ਅਸੀਂ ਹਰ ਸਾਲ ਬਾਬਾ ਜੀ ਦੇ ਜਨਮ ਦਿਹਾੜੇ ਤੇ ਕੇਕ ਦੀ ਸੇਵਾ ਕਰਦੇ ਹਾਂ। ਸਾਰਾ ਪਰਿਵਾਰ ਮਿਲ ਕੇ ਅਸੀਂ ਕੇਕ ਬਣਵਾਉਂਦੇ ਹਾਂ। ਸਾਰੇ ਸੇਵਾ ਕਰਦੇ, ਵਿੱਚ ਡਰਾਈ ਫਰੂਟਸ ਵਗੈਰਾ, ਚਾਕਲੇਟਸ, ਬੜਾ ਕੁਝ ਪਾਇਆ ਜਾਂਦਾ, ਫਰੂਟਸ ਪਾਏ ਜਾਂਦੇ, ਫਰੈਸ਼ ਫਰੂਟਸ ਦਾ ਕੇਕ ਬਣਾਇਆ ਜਾਂਦਾ। ਛੇ ਸੌ ਪਾਉਂਡ ਦਾ ਕੇਕ ਬਣਿਆ ਇਸ ਵਾਰ ਵੀ। ਹਰ ਸਾਲ ਪੰਜ ਛੇ ਸੌ ਕਰੀਬ, ਪੰਜ ਛੇ ਸੌ ਪਾਉਂਡ ਦੇ ਕਰੀਬ ਕੇਕ ਬਣਾਇਆ ਜਾਂਦਾ।
ਕਿੰਨੀ ਖੁਸ਼ੀ ਮਿਲਦੀ ਹੈ ਜੀ ਮਨ ਨੂੰ?
ਬਹੁਤ ਖੁਸ਼ੀ ਮਿਲਦੀ ਹੈ ਕਿ ਚਲੋ ਸਾਰੀ ਸੰਗਤ ਮਿਲ ਕੇ ਬਾਬਾ ਜੀ ਦੇ ਦਿਹਾੜੇ ਦੀ ਅ, ਗੁਰ ਅ, ਬਾਬਾ ਦੀਪ ਸਿੰਘ ਜੀ ਦੇ ਦਿਹਾੜੇ ਤੇ ਕੇਕ ਦੀ ਸੇਵਾ ਕਰਦੇ, ਸਾਰੇ ਰਲ ਮਿਲ ਕੇ ਖੁਸ਼ੀ ਮਨਾਉਂਦੇ ਆ।
ਕਹਿੰਦੇ ਕਿ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਇਸ ਕੇਕ?
ਲੋਕ ਦੂਰ ਦੂਰ ਤੋਂ ਦੇਖਣ ਆਉਂਦੇ ਕਿ ਇੰਨਾ ਵੱਡਾ ਕੇਕ ਹੈ। ਫਿਰ ਸਾਰੇ ਪੁੱਛਦੇ ਆ ਕਿ ਲੈ ਕੇ ਕਿਸ ਤਰ੍ਹਾਂ ਜਾਣਾ ਹੈ ਕੇਕ ਨੂੰ। ਫਿਰ ਸਭ ਨੂੰ ਦੱਸਿਆ ਜਾਂਦਾ ਹੈ ਕਿ ਰਾਤ ਨੂੰ ਹਾਥੀ, ਘੋੜੇ, ਊਠ ਆਉਂਦੇ ਹੈ, ਉਹ ਵੀ ਸਾਰੇ ਨਾਲ ਅੱਗੋਂ ਆਪਣਾ ਨਾਚ ਕਰਕੇ ਖੁਸ਼ੀ ਦੇ ਨਾਲ ਕੇਕ ਨੂੰ ਸਾਰੀ ਸੰਗਤ ਲੈ ਕੇ ਜਾਂਦੀ ਹੈ।
ਕਿਹਾ ਜਾਂਦਾ ਕਿ ਪੰਜਾਹ ਪਾਉਂਡ ਤੋਂ ਇਹਦੀ ਸ਼ੁਰੂਆਤ ਕੀਤੀ ਗਈ ਸੀ।
ਹਾਂਜੀ, ਪਹਿਲੇ ਪੰਜਾਹ ਪਾਉਂਡ ਤੋਂ ਕੇਕ ਬਣਾਉਣਾ ਸ਼ੁਰੂ ਕੀਤਾ ਗਿਆ ਸੀ, ਹੁਣ ਇਹ ਹੌਲੀ ਹੌਲੀ ਛੇ ਸੌ ਪਾਉਂਡ ਤੱਕ ਪਹੁੰਚ ਗਿਆ।
ਸਾਲ ਹੋ ਗਏ ਸੇਵਾ?
ਇਹ ਸਾਨੂੰ ਦਸ ਸਾਲ ਹੋ ਗਏ ਸੇਵਾ ਕਰਦੇ ਹੋਏ।
ਲੱਗਦਾ ਕਿ ਇਹ ਤੋਂ ਵੀ ਵੱਖਰਾ ਇੱਕ ਉਪਰਾਲਾ ਹੋਰ ਵੀ ਕੀਤਾ ਜਾਵੇਗਾ ਜਾਂ?
ਬਾਬਾ ਜੀ ਦੀ ਕਿਰਪਾ ਨਾਲ ਅੱਗੋਂ ਉਪਰਾਲੇ ਹੋਰ ਕਰਦੇ ਰਵਾਂਗੇ, ਸੇਵਾ ਕਰਦੇ ਰਵਾਂਗੇ। ਬਾਬਾ ਜੀ ਸੇਵਾ ਕਰਵਾਉਣਗੇ, ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ।
ਮਨੂ ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੇਕ ਬਣਾ ਕੇ ਰਾਤੀ ਉੱਥੇ ਕੱਟਿਆ ਜਾਏਗਾ ਜੀ। ਇਹ ਬੜੇ ਸਾਲ ਤੋਂ ਸੇਵਾ ਚੱਲ ਰਹੀ ਹੈ ਜੀ, ਜੋ ਕਿ ਇਸ ਸਾਲ ਵੀ ਆਰੰਭ ਹੋ ਗਈ ਹੈ। ਰਾਤੀ ਬਾਰਾਂ ਵਜੇ ਉੱਥੇ ਜਾ ਕੇ ਕੇਕ ਕੱਟਿਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਸ਼ੁਰੂਆਤ ਪੰਜਾਹ ਪੌਂਡ ਤੋਂ ਕੀਤੀ ਸੀ ਤੇ ਅੱਜ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ ਜੀ।
ਮਨ ਦੇ ਵਿੱਚ ਕਿੱਦਾਂ ਆਇਆ ਕਿ ਕੇਕ ਦੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਤੁਹਾਡੇ ਵੱਲੋਂ?
ਇਹ ਚਲੋ ਜੀ, ਜਦੋਂ ਖੰਡੇ ਵਾਲੇ ਦੀ ਕਿਰਪਾ ਹੈ ਜੀ, ਜਦੋਂ ਬਾਬਾ ਜੀ ਨੇ ਲਿਆ ਤਾ ਔਰ ਉਹਦੀ ਬਖਸ਼ਿਸ਼ ਸ਼ੁਰੂ ਕਰਤੀ ਹੈ ਜੀ, ਕਿਰਪਾ ਹੈ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ ਹੈ?
ਇਹ ਇਕੱਲੇ ਬੰਦੇ ਦਾ ਤੇ ਕੁਛ ਨਹੀਂ ਹੈ ਜੀ, ਇਹ ਤਾਂ ਮੇਰੇ ਮੇਰੇ ਪਰਿਵਾਰ ਵੱਲੋਂ, ਮੇਰੇ ਸਾਥੀਆਂ ਵੱਲੋਂ, ਸਾਰਿਆਂ ਦੇ ਸਹਿਯੋਗ ਨਾਲ ਕੇਕ ਕੇਕ ਤਿਆਰ ਕੀਤਾ ਗਿਆ ਜੀ। ਵੀਰ ਵੀਰਾਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ, ਸਾਰਿਆਂ ਦੇ ਨਾਲ ਕੀਤਾ ਜਾਏਗਾ ਜੀ।
ਲੱਗੇ ਕੇਕ?
ਇਹ ਤਕਰੀਬਨ ਪੰਜ ਛੇ ਘੰਟੇ ਲੱਗੇ ਜੀ ਕੇਕ ਤਿਆਰ।
ਕਾਰੀਗਰ ਇਹਨੂੰ ਲੱਗਦੇ?
ਇਹ ਤਿੰਨ ਤੋਂ ਚਾਰ ਕਾਰੀਗਰ ਲੱਗੇ ਤੁਹਾਡੇ ਸਾਹਮਣੇ ਜੋ ਕਿ ਕੇਕ ਤਿਆਰ ਕਰ ਰਹੇ।
ਇਹ ਫਿਰ ਕਿੱਥੇ ਕੱਟਦੇ ਜਾ ਕੇ ਤੁਸੀਂ?
ਇਹ ਸ਼ਹੀਦਾਂ ਸਾਹਿਬ ਵੀ ਮੇਨ ਗੇਟ ਤੋਂ ਉੱਥੇ ਜਾ ਕੇ ਕੇਕ ਕੱਟਿਆ ਜਾਂਦਾ ਜੀ। ਉੱਥੇ ਇਹ ਟਰਾਲੀ ਤੇ ਖੜਿਆ ਜਾਂਦਾ ਕੇਕ ਜੀ, ਨਗਰ ਕੀਰਤਨ ਦੇ ਰੂਪ ਵਿੱਚ ਘੋੜੇ, ਹਾਥੀ, ਊਂਠ ਦੇ ਰਾਹੀਂ, ਗੱਤਕਾ ਪਾਰਟੀ ਦੇ ਰਾਹੀਂ ਕੇਕ ਉੱਥੇ ਲੈ ਕੇ ਜਾਇਆ ਜਾਂਦਾ ਜੀ।
ਕਿੱਥੇ ਜਾਂਦਾ
ਅੰਡਾ ਰਹਿਤ ਬਣਾਇਆ ਜਾਂਦਾ ਜੀ?
ਹਾਂਜੀ,
ਅੰਡਾ ਰਹਿਤ ਬਣਾਇਆ ਜਾਂਦਾ ਜੀ, ਐਗਲੈਸ ਹੈ?
ਹਾਂ, ਕੇਕ ਐਗਲੈਸ ਹੈ ਜੀ, ਪਿਓਰ ਐਗਲੈਸ ਹੈ ਜੀ।
ਤੇ ਕਿੰਨੀ ਖੁਸ਼ੀ ਹੁੰਦੀ ਜੀ ਕਿ ਜਦੋਂ ਇਹ ਕੱਟਿਆ ਜਾਂਦਾ, ਜੋ ਸ਼ਰਧਾਲੂ?
ਬਹੁਤ ਖੁਸ਼ੀ ਖੁਸ਼ੀ ਹੁੰਦੀ। ਮੈਂ ਕਿਹਾ ਜੀ ਸ਼ਰਧਾਲੂ ਵੇਟ ਕਰਦੇ ਆ ਜੀ, ਕਦੋਂ ਟਰਾਲੀ ਵਾਲਾ ਕੇਕ ਆਏਗਾ ਜੀ।
ਟਰਾਲੀ ਵਾਲਾ।
ਹਾਂ, ਟਰਾਲੀ ਵਾਲਾ ਕੇਕ ਆਏਗਾ ਜੀ। ਉਸ ਹਾਂ, ਸੰਗਤਾਂ ਵੇਟ ਕਰਦੀਆਂ ਹੁੰਦੀਆਂ ਕਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਸੰਗਤ ਨੂੰ ਖਾਣ ਨੂੰ ਮਿਲੇਗਾ ਜੀ।
ਬੋਲੇ ਸੋਹਣਿਆ
ਸਤਿ ਸ੍ਰੀ ਅਕਾਲ ਜੀ। ਆਜੋ ਆਜੋ ਆਜੋ, ਆ ਗਏ ਆ ਗਏ ਦੀਦੀ ਆ ਗਏ।